ਦੂਜਾ ਹਿੱਸਾ, ਕਹਾਣੀ ਲਿਖਤ, ਕਹਾਣੀਕਾਰ ਤੇ ਆਵਾਜ਼ ਸਰਬਜੀਤ ਸੰਗਰੂਰਵੀ। ਉਹ ਕਦੇ ਮੇਰੀ ਅਲਮਾਰੀ 'ਚੋਂ ਕਿਤਾਬਾਂ ਕੱਢ ਕੇ ਨਿਗਾਹ ਮਾਰੀ ਜਾਵੇ ਅਤੇ ਕਦੇ ਮੇਰੇ ਗਾਹਕ ਦੀਆਂ ਗੱਲਾਂ ਗਾਹਕ ਦੀਆਂ ਗੱਲਾਂ ਧਿਆਨ ਨਾਲ ਸੁਣੀ ਜਾਵੇ। ਮੇਰੀ ਵੀ ਕੋਸ਼ਿਸ਼ ਸੀ ਕਿ ਕੰਮ ਜਲਦੀ ਜਲਦੀ ਖਤਮ ਕਰਕੇ ਦੋਸਤ ਨੂੰ ਟਾਈਮ ਦੇਵਾਂ, ਪਰ ਮੈਂ ਕਈ ਵਾਰ ਗਾਹਕ ਨੂੰ ਉਸਦਾ ਦੁੱਖ ਦਰਦ ਸੁਣ ਉਸਨੂੰ ਮੁਫਤ ਦੀ ਸਲਾਹ ਦੇਣ ਲੱਗ ਜਾਂਦਾ। ਮੈਂ ਸੋਚਦਾ ਕਿ ਇਹਨਾਂ ਦਾ ਕੰਮ ਤਸੱਲੀ ਬਖਸ਼ ਕੀਤਾ ਜਾਵੇ ਤਾਂ ਜੋ ਦੁਬਾਰਾ ਕੋਈ ਮੁਸ਼ਕਲ ਪੇਸ਼ ਨਾ ਆਵੇ। ਜਦ ਮੈਂ ਕੰਮਕਾਰ ਤੋਂ ਵਿਹਲਾ ਹੋਇਆ ਤਾਂ ਮੇਰਾ ਲੇਖਕ ਦੋਸਤ ਕਹਿਣ ਲੱਗਾ ਕਿ ਯਾਰ, ਤੇਰਾ ਕੰਮ ਤਾਂ ਵਧੀਆ, ਨਾਲੇ ਪੁੰਨ ਨਾਲੇ ਫਲੀਆਂ। ਯਾਰ, ਤੂੰ ਲੋਕਾਂ ਦੇ ਦੁੱਖੜੇ ਸੁਣ ਕੇ ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰਦਾ ਏਂ। ਤਾਂ ਮੈਂ ਕਿਹਾ ਕਿ ਮੈਂ ਕੋਈ ਸਮੱਸਿਆ ਹੱਲ ਨਹੀਂ ਕਰਦਾ, ਇਹ ਤਾਂ ਉੱਪਰ ਵਾਲੇ ਕਰਦੇ ਨੇ। ਮੇਰਾ ਕੰਮ ਤਾਂ ਇਹਨਾਂ ਦੀਆਂ ਸਮੱਸਿਆਵਾਂ ਲਿਖ ਕੇ ਉੱਪਰ ਪਹੁੰਚਾਉਣੀਆਂ ਹੁੰਦੀਆਂ ਨੇ। ਮੈਨੂੰ ਤਾਂ ਕਈ ਕਹਿੰਦੇ ਨੇ ਕਿ ਤੁਸੀਂ ਸਾਡਾ ਕੰਮ ਕਰਵਾ ਦਿਓ, ਪੈਸੇ ਜਿੰਨੇ ਮਰਜ਼ੀ ਲੈ ਲਵੋ, ਪਰ ਆਪਾਂ ਤਾਂ ਇਨਕਾਰ ਕਰ ਦਿੰਦੇ ਹਾਂ ਕਿ ਸਾਨੂੰ ਤਾਂ ਆਹੀ ਕੰਮ ਠੀਕ ਹੈ, ਜਿੰਨਾ ਆ ਗਿਆ ਚੰਗਾ। ਮੇਰਾ ਦੋਸਤ ਕਹਿਣ ਲੱਗਾ ਕਿ ਤੇਰੀ ਆਹੀ ਗੱਲ ਮਾੜੀ ਹੈ, ਤੇਰੇ ਨਾਲ ਦੇ ਕਿੱਥੇ ਦੇ ਕਿੱਥੇ।